ਤਾਂ راہੁਲਾ ਜੀ ਤੇ ਅਸੀਂ ਜੀ ਮੇਲਾ ਦੇਖਣ ਪੰਡੋਰੀ ਤੇ ਮੇਰੇ ਇਹ ਛੋਟੇ ਭਰਾ ਦੇ ਮੁੰਡਾ ਮਾਰਤਾ ਕਿਸੇ ਮੁੰਡੇ ਨੇ ਤੇ ਇਹਦੇ ਨਾਲ ਖੇਚਣ ਤਾਂ ਹੀ ਮਦਦ ਕਰਨ ਲੱਪੇ ਤੇ ਇਹ ਵੱਡੇ ਭਾਜੀ ਨੇ ਪੁੱਛਿਆ ਕਿੰਨਾ ਕੀ ਹੋਇਆ ਮਾਫੀ ਮੰਗੀ ਉਹਨਾਂ ਕੋ ਪਰ ਉਹਨਾਂ ਨੇ ਨਾ ਫੜਕੇ ਉਹ ਨਾਲ ਚੁਪਿੜਾ-ਚੁਪੜਾ ਮਾ ਲੱਪੇ ਇੰਨੀ ਜੇ ਮੈਂ ਆ ਗਿਆ ਪਿੱਛੋਂ ਉਹਨਾਂ ਦਾ ਨਾਮ ਰਾਜੂ ਹੈ ਜੀ ਇਹ ਇਧਰ ਦੇ ਆਮਨਗਰ ਰਹਿੰਦੇ ਆਮਨਗਰ ਪਿੰਡ ਦੇ ਇਹ ਸਫਾਈ ਕਰਮਚਾਰੀ ਜੇ ਨਗਰ ਕੌਂਸਲ ਨਗਰ ਕੌਂਸਲ ਜੇ ਨਗਰ ਕੌਂਸਲ ਸਫਾਈ ਕਰਮਚਾਰੀ ਜੇ ਠੀਕ ਹੈ ਅਨੇ ਕਮੇਟੀ ਕਰਕੇ ਉਦਾਸ ਹੋ। ਉਸ ਤੋਂ ਬਾਅਦ ਹੈ ਮਤਲਬ ਕਿ ਉਹਨਾਂ ਨੇ ਕਿਰਚ ਮਾਰੀ ਉਹਨਾਂ ਨੇ ਤੇ ਇੰਨੇ ਚ ਉਹਨਾਂ ਨੇ ਮੈਨੂੰ ਆਵਾਜ਼ ਮਾਰੀ ਮੈਂ ਪਿੱਛੋਂ ਭੱਜਾ ਭਜਾਇਆ ਮੈਂ ਉਹਨਾਂ ਨੂੰ ਫੜ ਲਿਆ। ਉਸ ਤੋਂ ਬਾਅਦ ਨਾਲ ਉਹ ਮਤਲਬ ਕਿ ਧੱਕਾ ਧੁੱਕਾ ਮਾਰ ਕੇ ਉਹ ਨਿਕਲ ਗਏ। ਉਹ 5-6 ਜਣੇ ਹੈਗੇ ਸੀਗੇ ਤੇ ਪੁਲਿਸ ਮਲਾਇਆ ਮੈਂ ਗੱਡੀ ਲੈ ਕੇ ਆਏ ਲਾਗੇ ਖਲੋਤੇ ਰਹੇ ਉਹਨਾਂ ਨੇ ਕੁਝ ਨਹੀਂ ਕੀਤਾ ਜੀ। ਉਹ ਬਸ ਇਹ ਦੋ ਨਿਕਲੇ ਨਾ ਮੁੰਡੇ ਨਾਲ ਹੀ ਗੱਡੀ ਚ ਉਤਰੇ ਹੋ ਗਏ। ਤੇ ਅਸੀਂ ਕਿਹਾ ਮੈਂ ਕਿਹਾ ਭਾਈ ਇਹਨਾਂ ਨੂੰ ਜੱਫੜੋ ਜਾਂ ਤੇ ਮੇਰੇ ਭਰਾ ਨੂੰ ਫੜੋ। ਮੈਂ ਫੜਤਾ ਉਹਨਾਂ ਜਾ ਕੇ ਪਰ ਉਹਨਾਂ ਨੇ ਨਾਮ ਮੇਰਾ ਭਰਾ ਨੂੰ ਫੜਿਆ ਤੇ ਨਹੀਂ ਉਹਨਾਂ ਨੂੰ ਫੜਿਆ 30 ਕਰ ਮੈਂ ਹਸਪੀਟਲ ਆਇਆ ਹਸਪੀਟਲ ਆ ਗਏ ਆ ਸਿੱਧੇ ਪਿੱਲੇ ਪਿੱਛੇ ਖਬੇ ਇਧਰ ਮਾਰੀ ਜੇ ਕਿ ਤੋਂ ਦੇ ਲੱਗੇ ਤੇ ਕਾ ਮੋੜੇ ਤੇ ਮਾਰੀ ਜੇ ਕਿੰਨੇ ਮੁੰਡੇ ਸੀ ਪੰਜ ਛੇ ਜਣੇ ਸੀ ਇਹ ਕਰੀਬਨ 5:30 ਵਜੇ ਦੇ ਕਰ ਮੈਂ ਸੁਕਵੀ ਹਸਪਤਾਲ ਲੈ ਗਿਆ ਆਪਣੀ ਮੋਟਰਸਾਈਕਲ ਤੇ ਭਾ ਕੇ ਉਸ ਤੋਂ ਬਾਅਦ ਵੱਡੇ ਭਾਜੀ ਮੇਰੇ ਆ ਗਏ ਫਿਰ ਮੈਂ ਉਹਨਾਂ ਗੱਡੀ ਫੜੀ ਗੱਡੀ ਫੜ ਕੇ ਫਿਰ ਮੈਂ ਇਧਰ ਆ ਗਿਆ ਸਿਵਲ ਹਸਪਤਾਲ ਤੇ ਇਧਰੋਂ ਵਰਗੀ ਉਹ ਫਾਈਲ ਬੁੱਝੂ ਵੀ ਹੁੰਦਾ ਵਾ ਉਹ ਕਰਵਾ ਕੇ ਦਵਾਈ ਦੂਈ ਤੇ ਉਹਨਾਂ ਨੇ ਕਿਹਾ ਕਿ ਉਧਰ ਲੈ ਜਾਓ ਅਪਰੂਵ ਦੇ ਫਿਰ ਮੈਂ ਉਧਰ ਲੈ ਗਿਆ ਉੱਥੇ ਟਾਂਕੇ ਟੁੰਕੇ ਲਵਾਉਂਦੇ ਹੋ ਨਾਲ ਹੀ ਡੈਥ ਹੋ ਗਈ ਇਹਨਾਂ ਦਾ ਬਈ ਇੱਕ ਮੁੰਡਾ ਹੈ ਜੀ 6 ਸਾਲ ਦਾ ਮੁੰਡਾ ਉਹਨਾਂ ਦਾ ਤੇ ਉਹਨਾਂ ਦੀ ਵਾਈਫ ਵੀ ਆ